ਪਿਤਾ ਜੀ ਲਈ ਪ੍ਰਚਾਰ ਕਰ ਰਹੇ ਹੋ, ਪਹਿਲੀ ਵਾਰ ਮੈਨੂੰ ਲੱਗਦਾ ਕਿਸੇ ਲਈ ਪ੍ਰਚਾਰ ਕੀਤਾ ਹੋਣਾ ਹੈ। ਕਿਵੇਂ ਦਾ ਲੋਕਾਂ ਦਾ ਰੁਝਾਨ ਹੈ?
ਲੋਕਾਂ ਨੂੰ ਅਕਾਲੀ ਦਲ ਫੇਰ ਬਹੁਤ ਯਾਦ ਆ ਰਿਹਾ ਹੈ, ਨਾਲੇ ਬੜੇ ਖੁਸ਼ ਨੇ ਕਿ ਇੱਕ ਇੰਨਾ ਪੜ੍ਹਿਆ ਲਿਖਿਆ ਕੈਂਡੀਡੇਟ ਉਹਨਾਂ ਨੂੰ ਮਤਲਬ ਮਿਲ ਰਿਹਾ ਹੈ। ਇਸ ਟਾਈਮ ਲੁਧਿਆਣੇ ਨੂੰ, ਸਪੈਸ਼ਲੀ ਹਲਕੇ ਨੂੰ, ਆਪਣੇ ਵੈਸਟ ਨੂੰ ਇੱਕ ਲੀਡਰ ਨਾਲੋਂ ਇੱਕ ਰਿਪਰੈਜ਼ੈਂਟੇਟਿਵ ਦੀ ਲੋੜ ਹੈ। ਸਮਝਦੇ ਨੇ ਕਿ ਅਕਾਲੀ ਦਲ ਵੇਲੇ ਕੀ ਕੀ ਹੋ ਗਿਆ ਤੇ ਅੱਗੇ ਵੀ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਅਕਾਲੀ ਦਲ ਦੀ ਲੋੜ।
ਤੁਹਾਡੇ ਪਿਤਾ ਜੀ ਜਿਹੜੇ ਪੇਸ਼ੇ ਤੋਂ ਵਕੀਲ ਆ, ਅਕਸਰ ਕਹਿੰਦੇ ਜਿਹੜੇ ਵਕੀਲ ਹੁੰਦੇ ਆ, ਗੱਲ ਸੁਣਾਉਂਦੇ ਆ, ਸੁਣਦੇ ਘੱਟ ਹੁੰਦੇ ਆ।
ਕਿ ਇੱਕ ਵਕੀਲ ਦਾ ਕੰਮ ਹੈ ਕਿ ਸੁਣਾਉਣਾ, ਪਰ ਉਹ ਸੁਣਾਉਣ ਲਈ ਕੁਝ ਸੁਣਨਾ ਹੀ ਪੈਂਦਾ।
ਕਿਹੜੇ ਮੁੱਦੇ ਇਸ ਵਾਰ ਹਲਕਾ ਪੱਛਮੀ ਦੇ ਸਾਹਮਣੇ ਆਏ ਨੇ ਤੁਹਾਡੇ, ਜਦੋਂ ਤੁਸੀਂ ਲੋਕਾਂ 'ਚ ਗਏ?
ਸਵੇਰੇ ਅਸੀਂ ਜਦ ਅਖਬਾਰ ਖੋਲ੍ਹਿਆ ਤੇ ਅਰੋੜਾ ਸਾਹਿਬ ਦਾ ਇੱਕ ਆਇਆ ਐਡ, ਜਿਹਤੇ ਉਹਨਾਂ ਲਿਖਿਆ ਸੀ 70 ਦਿਨ ਦੇ ਵਿੱਚ ਕੀ ਕੀ ਕੰਮ ਹੋਏ। ਤੇ ਐਜ਼ ਅ ਯੰਗ ਗਰਲ, ਮਤਲਬ ਇੱਕ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋਏ ਮੇਰੇ ਦਿਮਾਗ 'ਚ ਇੱਕ ਚੀਜ਼ ਆਈ ਕਿ 70 ਦਿਨ ਦੇ ਵਿੱਚ ਹੀ ਕੰਮ ਹੋਏ, ਸਰਕਾਰ ਨੂੰ ਤਾਂ 3 3.5 ਸਾਲ ਹੋ ਚੁੱਕੇ। ਤੁਹਾਡੀ ਬਹੁਤ ਸਹੀ ਗੱਲ ਹੈ ਕਿ ਇਸ ਇਲੈਕਸ਼ਨ 'ਚ ਨਾ ਸਰਕਾਰ ਬਣਨੀ ਹੈ ਨਾ ਟੁੱਟਣੀ ਹੈ, ਪਰ ਇੱਕ ਸਰਕਾਰ ਨੂੰ ਝਟਕਾ ਵੀ ਤਾਂ ਦੇਣਾ ਪੈਣਾ। ਆਪਾਂ 3 3.5 ਸਾਲ ਬਹੁਤ ਦੇਖ ਲਿਆ, ਬਹੁਤ ਸਹਿ ਲਿਆ ਆਪਾਂ। ਮਤਲਬ ਜਿੰਨੇ ਵਾਅਦੇ ਇਹਨਾਂ ਨੇ ਕੀਤੇ ਸੀਗੇ, ਜਿੰਨੀਆਂ ਸਾਡੀਆਂ ਬੀਬੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ ਇਹਨਾਂ ਨੇ ਲਾਰੇ ਲਗਾਏ ਸੀਗੇ, ਉਹ 'ਚੋਂ ਇੱਕ ਵੀ ਨਹੀਂ ਕਮਿਟਮੈਂਟ ਪੂਰੀ ਹੋਈ। ਪੰਜਾਬੀ ਸਾਡੇ ਨਾ ਗੁੱਸਾ ਬਹੁਤ ਹੁੰਦਾ ਤੇ ਅਸੀਂ ਉਹ ਗੁੱਸੇ 'ਚ ਆ ਕੇ ਇੱਕ ਇਹੋ ਜਿਹੀ ਸਰਕਾਰ ਨੂੰ ਆਪਣੇ ਸਿਰ ਤੇ ਬਿਠਾ ਲਿਆ ਜਿਹੜੀ ਸਰਕਾਰ ਨੂੰ ਹੁਣ ਉਹਨਾਂ ਦੀ ਆਪਣੀ ਦਿੱਲੀ ਨੇ ਵੀ ਕੱਢ ਦਿੱਤੀ। ਤੇ ਕਾਂਗਰਸ ਵਾਲੇ, ਉਹਨਾਂ ਨੂੰ ਤਾਂ ਹਾਲੇ ਤੱਕ ਸੈਂਟਰ 'ਚ ਨਹੀਂ ਕਿਸੇ ਨੇ ਚੂਜ਼ ਕੀਤਾ, ਉਹ ਹਾਲੇ ਤੱਕ ਆਪੋਜੀਸ਼ਨ 'ਚ ਬੈਠੇ ਨੇ। ਕਹਿੰਦੇ ਆ ਨਾ, ਜਿਵੇਂ ਇੱਕ ਗਮਲਾ ਹੈ, ਉਹ ਗਮਲੇ ਨੂੰ ਬਾਹਰੋਂ ਤਾਂ ਸਜਾਤਾ ਪਰ ਅੰਦਰੋਂ ਜੇ ਉਹ ਖੋਖਲਾ ਹੈ। ਉਹਨਾਂ ਨੇ ਬਾਹਰੋਂ ਸਜਾ ਕੇ ਤਾਂ ਦਿਖਾਤਾ ਸੀ, ਆਹ ਪ੍ਰੋਜੈਕਟ ਕਰਤਾ, ਉਹ ਪ੍ਰੋਜੈਕਟ ਕਰਤਾ, ਅੰਦਰੋਂ ਤਾਂ ਹਾਲੇ ਉਹ ਖੋਖਲੇ ਨੇ। ਕਿ ਜੇ ਮੈਂ ਆਪਣੇ ਫਾਦਰ ਸਾਹਿਬ ਦੇ ਵਰਗੀ 5% ਵੀ ਬਣ ਜਾ, ਜਿੱਦਾਂ ਦੇ ਉਹਨਾਂ ਦੇ ਕਰਮ ਹੈ, ਜਿੱਦਾਂ ਦੇ ਮੇਰੇ ਦਾਦਾ ਜੀ ਦੇ ਕਰਮ ਸੀਗੇ, ਤਾਂ ਮੈਂ ਕਹਿੰਦੀ ਹਾਂ ਮੇਰੀ ਜ਼ਿੰਦਗੀ ਪਾਰ ਹੈ।
ਵਿਧਾਨ ਸਭਾ ਹਲਕਾ ਪੱਛਮੀ ਦਾ ਜਿਹੜਾ ਚੁਣਾਵੀ ਅਖਾੜਾ ਆਪਣੇ ਆਖਰੀ ਪੜਾਅ ਵੱਲ ਹੈ ਤੇ ਸਾਰੀਆਂ ਹੀ ਸਿਆਸੀ ਧਿਰਾਂ, ਜਿੰਨੇ ਵੀ ਉਮੀਦਵਾਰ ਨੇ ਸਿਆਸੀ ਪਾਰਟੀਆਂ ਦੇ, ਆਪਣੀ ਆਪਣੀ ਜਿੱਤ ਦਾ ਦਾਅਵਾ ਵੀ ਕਰ ਰਹੇ ਨੇ। ਜਿੱਥੇ ਵੱਡੇ ਲੀਡਰ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ, ਉੱਥੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਪਰਿਵਾਰ ਵੀ ਡੇ ਬਾਏ ਡੇ ਆਪਣੇ ਪਰਿਵਾਰਕ ਮੈਂਬਰ ਦੇ ਲਈ ਚੋਣ ਪ੍ਰਚਾਰ ਕਰ ਰਹੇ ਆ। ਜਿੱਥੇ ਕਹਿੰਦੇ ਆ ਕਿ ਕਿਸੇ ਵੀ ਧੀ ਦੇ ਲਈ ਜਿਹੜਾ ਪਿਓ ਹੁੰਦਾ ਹੈ, ਉਹਦੀ ਆਨ ਬਾਨ ਸ਼ਾਨ ਹੁੰਦਾ ਹੈ ਤੇ ਜਿਹੜਾ ਧੀਆਂ ਹੁੰਦੀਆਂ ਨੇ ਉਹ ਵੀ ਕਿਸੇ ਬਾਪ ਦੀ ਇੱਜ਼ਤ ਹੁੰਦੀਆਂ ਨੇ। ਸਾਡੇ ਨਾਲ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੀ ਸੁਪੁੱਤਰੀ ਹੈ। ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨ ਚੋਣ ਪ੍ਰਚਾਰ ਦੇ ਹੋ ਗਏ, ਡੋਰ ਟੂ ਡੋਰ ਵੀ ਕਰ ਰਹੇ ਨੇ, ਮੀਟਿੰਗਾਂ ਵੀ ਕਰ ਰਹੇ ਨੇ, ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ ਤੇ ਕਿਵੇਂ ਲੱਗਦਾ ਹੈ, ਨਤੀਜੇ ਕਿਵੇਂ ਆਉਣ ਦੀ ਆਸ ਹੈ। ਮੈਮ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਪਿਤਾ ਜੀ ਲਈ ਪ੍ਰਚਾਰ ਕਰ ਰਹੇ ਹੋ, ਪਹਿਲੀ ਵਾਰ ਮੈਨੂੰ ਲੱਗਦਾ ਕਿਸੇ ਲਈ ਪ੍ਰਚਾਰ ਕੀਤਾ ਹੋਣਾ ਹੈ। ਕਿਵੇਂ ਦਾ ਲੋਕਾਂ ਦਾ ਰੁਝਾਨ ਹੈ?
ਲੋਕੀ ਬੜੇ ਖੁਸ਼ ਨੇ ਜੀ। ਮੈਂ ਤਾਂ ਇਹ ਗੱਲ ਅਕਸਰ ਕਹਿੰਦੀ ਹਾਂ ਹੁਣ ਕਿ ਲੋਕਾਂ ਨੂੰ ਅਕਾਲੀ ਦਲ ਫੇਰ ਬਹੁਤ ਯਾਦ ਆ ਰਿਹਾ ਹੈ, ਨਾਲੇ ਬੜੇ ਖੁਸ਼ ਨੇ ਕਿ ਇੱਕ ਇੰਨਾ ਪੜ੍ਹਿਆ ਲਿਖਿਆ ਕੈਂਡੀਡੇਟ ਉਹਨਾਂ ਨੂੰ ਮਤਲਬ ਮਿਲ ਰਿਹਾ ਹੈ। ਤੇ ਜਿੱਦਾਂ ਕਿ ਇੱਕ ਗੱਲ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਇਸ ਟਾਈਮ ਲੁਧਿਆਣੇ ਨੂੰ, ਸਪੈਸ਼ਲੀ ਹਲਕੇ ਨੂੰ, ਆਪਣੇ ਵੈਸਟ ਨੂੰ ਇੱਕ ਲੀਡਰ ਨਾਲੋਂ ਇੱਕ ਰਿਪਰੈਜ਼ੈਂਟੇਟਿਵ ਦੀ ਲੋੜ ਹੈ। ਦੇਖੋ, ਲੀਡਰਸ ਸਾਡੇ ਕੋਲ ਬਹੁਤ ਨੇ ਔਰ ਬਹੁਤ ਚੰਗੇ ਚੰਗੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਰਿਪਰੈਜ਼ੈਂਟੇਟਿਵਸ ਬਹੁਤ ਘੱਟ ਨੇ ਜੋ ਕਿ ਸਾਡੀ ਇੱਕ ਇੱਕ ਗੱਲ ਨੂੰ ਸੁਣੇ, ਸਮਝੇ ਤੇ ਉਹਨੂੰ ਪਤਾ ਹੋਵੇ ਕਿ ਹਾਂਜੀ, ਜੇ ਮੇਰੀ ਆਹ ਪ੍ਰੋਬਲਮ ਲੋਕੀ ਫੇਸ ਕਰ ਰਹੇ ਨੇ ਤਾਂ ਆਪਾਂ ਕਿਹੜਾ ਦਰਵਾਜ਼ਾ ਜਾ ਕੇ ਖਟਖਟਾਣਾ। ਤਾਂ ਇਹੋ ਜਿਹੇ ਰਿਪਰੈਜ਼ੈਂਟੇਟਿਵ ਦੀ ਹੁਣ ਲੋੜ ਹੈ ਤੇ ਲੋਕੀ ਸਮਝਦੇ ਨੇ ਇਸ ਚੀਜ਼ ਨੂੰ। ਯੂਥ ਆਪਣਾ ਬਹੁਤ ਅੱਗੇ ਵੱਧ ਚੁੱਕਿਆ। ਦੇਖੋ, 8-9 ਸਾਲਾਂ 'ਚ ਸਿਆਸੀ ਜਿਹੜਾ ਮਾਮਲਾ ਹੈ, ਬਹੁਤ ਬਦਲਾਵ ਹੈ ਇਹਦੇ ਵਿੱਚ, ਤੇ ਹੁਣ ਯੂਥ ਬਹੁਤ ਜ਼ਿਆਦਾ ਜੁੜ ਰਿਹਾ ਸਾਡੇ ਨਾਲ, ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਜੁੜ ਰਿਹਾ। ਤੇ ਜਿੱਦਾਂ ਕਿ ਸਾਨੂੰ ਪਤਾ ਹੈ, ਮਾਪੇ ਤਾਂ ਆਪਣੇ ਬੱਚਿਆਂ ਦੀ ਗੱਲ ਸੁਣਦੇ ਹੀ ਨੇ, ਤੇ ਸਾਰੇ ਬੱਚੇ ਮੈਂ ਕਹਿ ਸਕਦੀ ਹਾਂ ਇਸ ਟਾਈਮ ਸਾਡੇ ਹੱਕ 'ਚ ਨੇ। ਜਿੰਨੇ ਮੁੰਡੇ ਕੁੜੀਆਂ ਜਵਾਨ ਨੇ, ਉਹ ਸਮਝਦੇ ਨੇ ਕਿ ਅਕਾਲੀ ਦਲ ਵੇਲੇ ਕੀ ਕੀ ਹੋ ਗਿਆ ਤੇ ਅੱਗੇ ਵੀ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਅਕਾਲੀ ਦਲ ਦੀ ਲੋੜ।
ਤੁਹਾਡੇ ਪਿਤਾ ਜੀ ਜਿਹੜੇ ਪੇਸ਼ੇ ਤੋਂ ਵਕੀਲ ਆ, ਅਕਸਰ ਕਹਿੰਦੇ ਜਿਹੜੇ ਵਕੀਲ ਹੁੰਦੇ ਆ, ਗੱਲ ਸੁਣਾਉਂਦੇ ਆ, ਸੁਣਦੇ ਘੱਟ ਹੁੰਦੇ ਆ, ਪਰ ਤੁਹਾਡੀ ਤਾਂ ਰਾਤ ਜਾਂ ਦੁਪਹਿਰੇ ਪਿਤਾ ਜੀ ਨਾਲ ਗੱਲ ਹੋ ਜਾਂਦੀ ਆ, ਹੁਣ ਤਾਂ ਲੋਕਾਂ ਦੀਆਂ ਸੁਣਨੀਆਂ ਵੀ ਪੈਂਦੀਆਂ ਹੋਣੀਆਂ ਨੇ। ਕਿਵੇਂ ਦੀ ਚਰਚਾ ਹੋਈ?
ਦੇਖੋ, ਇਹ ਇੱਕ ਵਧੀਆ ਗੱਲ ਵੀ ਕਹੀ ਤੁਸੀਂ ਕਿ ਇੱਕ ਵਕੀਲ ਦਾ ਕੰਮ ਹੈ ਕਿ ਸੁਣਾਉਣਾ, ਪਰ ਉਹ ਸੁਣਾਉਣ ਲਈ ਕੁਝ ਸੁਣਨਾ ਹੀ ਪੈਂਦਾ। ਇੱਕ ਲਾਇਰ ਹੋਣ ਦੇ ਨਾਤੇ ਤੁਸੀਂ ਕਿਸੇ ਨੂੰ, ਕਿਸੇ ਵੀ ਲਾਇਰ ਨੂੰ, ਮੈਂ ਪੂਰੀ ਫਰਟਰਨਿਟੀ ਲਈ ਕਹਿ ਸਕਦੀ ਹਾਂ, ਜਦ ਤੱਕ ਉਹ ਆਪਣੇ ਕਲਾਇੰਟਸ ਦੇ ਫੈਕਟਸ ਨਹੀਂ ਸੁਣਨਗੇ, ਜਦ ਤੱਕ ਉਹ ਆਪਣੇ ਲੋਕਾਂ ਦੀ ਗੱਲ ਨਹੀਂ ਸੁਣਨਗੇ, ਤਦ ਤੱਕ ਉਹ ਵੀ ਉਹਨੂੰ ਰਿਪਰੈਜ਼ੈਂਟ ਨਹੀਂ ਕਰ ਸਕਦੇ। ਸੋ ਬੋਲਦੇ ਅਸੀਂ ਜਾ ਕੇ ਆਪਣੇ ਕੋਰਟ ਰੂਮ 'ਚ ਹਾਂ। ਪਹਿਲਾਂ ਅਸੀਂ ਚੇਂਬਰ 'ਚ ਸੁਣਦੇ ਹਾਂ, ਅਸੀਂ ਫੈਕਟਸ ਇਕੱਠੇ ਕਰਦੇ ਹਾਂ। ਉੱਦਾਂ ਹੀ ਪਹਿਲਾਂ ਅਸੀਂ ਆਪਣੇ ਲੋਕਾਂ ਦੀ ਗੱਲਾਂ ਸੁਣਦੇ ਹਾਂ, ਅਸੀਂ ਸਮਝਦੇ ਹਾਂ ਕਿ ਕੀ ਪ੍ਰੋਬਲਮ ਹੈ, ਕੀ ਦਿੱਕਤਾਂ ਨੇ, ਕੀ ਨਹੀਂ ਹੈ, ਫਿਰ ਅਸੀਂ ਆਪਣੀ ਅਸੈਂਬਲੀ 'ਚ ਜਾ ਕੇ ਬੋਲਣ ਜੋਗੇ ਹੋਵਾਂਗੇ। ਤੇ ਇਹ ਤਾਂ ਉਹੀ ਮਾਮਲਾ ਹੈ ਜੀ, ਜਿੱਦਾਂ ਅਸੀਂ ਕਹਿ ਰਹੇ ਹਾਂ from court room to people's court, ਅਸੀਂ ਤਾਂ ਲੋਕਾਂ ਦੀ ਹੁਣ ਕੋਰਟ 'ਚ ਆ ਚੁੱਕੇ ਹਾਂ।
ਕਿਹੜੇ ਮੁੱਦੇ ਇਸ ਵਾਰ ਹਲਕਾ ਪੱਛਮੀ ਦੇ ਸਾਹਮਣੇ ਆਏ ਨੇ ਤੁਹਾਡੇ, ਜਦੋਂ ਤੁਸੀਂ ਲੋਕਾਂ 'ਚ ਗਏ?
ਬਹੁਤ ਮੁੱਦੇ ਆਏ ਨੇ। ਦੇਖੋ, ਬਹੁਤ ਅਲੱਗ-ਅਲੱਗ ਤਰੀਕੇ ਦੇ ਲੋਕਾਂ ਨੂੰ ਹੁਣ ਮੈਂ ਮਿਲੀ ਹਾਂ ਤੇ ਹਰ ਕਾਡਰ ਦੇ ਲੋਕਾਂ ਨੂੰ ਮਿਲਿਆ। ਮੈਂ ਇੱਕ ਬੜੀ ਇੰਟਰਸਟਿੰਗ ਗੱਲ ਤੁਹਾਨੂੰ ਦੱਸੂੰਗੀ। ਅੱਜ ਸਵੇਰੇ ਅਸੀਂ ਜਦ ਅਖਬਾਰ ਖੋਲ੍ਹਿਆ ਤੇ ਅਰੋੜਾ ਸਾਹਿਬ ਦਾ ਇੱਕ ਆਇਆ ਐਡ, ਜਿਹਤੇ ਉਹਨਾਂ ਲਿਖਿਆ ਸੀ 70 ਦਿਨ ਦੇ ਵਿੱਚ ਕੀ ਕੀ ਕੰਮ ਹੋਏ। ਤੇ ਐਜ਼ ਅ ਯੰਗ ਗਰਲ, ਮਤਲਬ ਇੱਕ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋਏ ਮੇਰੇ ਦਿਮਾਗ 'ਚ ਇੱਕ ਚੀਜ਼ ਆਈ ਕਿ 70 ਦਿਨ ਦੇ ਵਿੱਚ ਹੀ ਕੰਮ ਹੋਏ, ਸਰਕਾਰ ਨੂੰ ਤਾਂ 3 3.5 ਸਾਲ ਹੋ ਚੁੱਕੇ ਹੈ ਨਾ। ਤੇ ਇਦਾਂ ਹੀ ਹਰ ਇਨਸਾਨ ਦੇ ਵਿੱਚ, ਮੈਂ ਹੁਣ ਛੋਟੀ ਜਿਹੀ ਗੱਲ ਦੱਸੂੰਗੀ, ਅਸੀਂ ਕਈ ਏਰੀਆਜ਼ ਜਾਂਦੇ ਹਾਂ, ਜਿਵੇਂ ਜਵੱਦੀ ਚਲੇ ਗਏ, ਉੱਥੇ ਇਹਨਾਂ ਨੇ ਪਾਣੀ ਦੀ ਪਾਈਪਲਾਈਨ ਦੇ ਚੱਕਰ 'ਚ, ਕਿਉਂਕਿ ਉੱਥੇ ਪਾਣੀ ਦੀ ਬੜੀ ਦਿੱਕਤ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੀ ਨਹੀਂ ਹੈ, ਉਹਦੇ ਚੱਕਰ 'ਚ ਇਹਨਾਂ ਨੇ ਪੂਰਾ ਏਰੀਆ ਖੋਦਿਆ ਹੋਇਆ ਕਿ ਹਾਂਜੀ ਅਸੀਂ ਪਾਈਪਾਂ ਪਾਵਾਂਗੇ। ਪਰ ਪਾਈਪਾਂ ਕਦੋਂ ਪਾਉਂਗੇ? ਇਲੈਕਸ਼ਨਾਂ ਤੋਂ ਬਾਅਦ। ਤੁਸੀਂ ਹੁਣ ਇਲੈਕਸ਼ਨਸ ਦੇ ਨਾਮ ਤੇ ਲੋਕਾਂ ਨੂੰ, ਜਿਹਨੂੰ ਕਹਿੰਦੇ ਲਾਰਾ ਤਾਂ ਲਗਾਤਾ, ਪਰ ਤੁਸੀਂ ਉਹ ਪੂਰਾ ਤਾਂ ਕਰ ਨਹੀਂ ਰਹੇ ਹੋ ਕਿ ਜੇ ਜਿਤਾਉਂਗੇ ਫਿਰ ਅਸੀਂ ਉਹ ਪੂਰਾ ਵੀ ਕਰ ਦਾਂਗੇ। ਇਹ ਤਾਂ ਫਿਰ ਗਲਤ ਗੱਲ ਹੈ ਨਾ, ਇਹ ਤੁਹਾਡਾ ਵਿਜ਼ਨ ਨਹੀਂ ਹੈ।
ਮੰਨ ਲਓ ਨਾ ਤਾਂ ਇਸ ਇਲੈਕਸ਼ਨ 'ਚ ਸਰਕਾਰ ਬਣਨੀ ਹੈ ਨਾ ਟੁੱਟਣੀ ਹੈ, ਲੋਕ ਤੁਹਾਡੇ ਪਿਤਾ ਜੀ ਨੂੰ ਵੋਟ ਕਿਉਂ ਪਾਉਣ?
ਤੁਹਾਡੀ ਬਹੁਤ ਸਹੀ ਗੱਲ ਹੈ ਕਿ ਇਸ ਇਲੈਕਸ਼ਨ 'ਚ ਨਾ ਸਰਕਾਰ ਬਣਨੀ ਹੈ, ਨਾ ਟੁੱਟਣੀ ਹੈ, ਪਰ ਇੱਕ ਸਰਕਾਰ ਨੂੰ ਝਟਕਾ ਵੀ ਤਾਂ ਦੇਣਾ ਪੈਣਾ। ਆਪਾਂ 3 3.5 ਸਾਲ ਬਹੁਤ ਦੇਖ ਲਿਆ, ਬਹੁਤ ਸਹਿ ਲਿਆ ਆਪਾਂ। ਮਤਲਬ ਜਿੰਨੇ ਵਾਅਦੇ ਇਹਨਾਂ ਨੇ ਕੀਤੇ ਸੀਗੇ, ਜਿੰਨੀਆਂ ਸਾਡੀਆਂ ਬੀਬੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ ਇਹਨਾਂ ਨੇ ਲਾਰੇ ਲਗਾਏ ਸੀਗੇ, ਉਹ 'ਚੋਂ ਇੱਕ ਵੀ ਨਹੀਂ ਕਮਿਟਮੈਂਟ ਪੂਰੀ ਹੋਈ। ਮੇਰੇ ਸਾਹਮਣੇ ਆ ਕੇ, ਮੇਰੇ ਛੱਡੋ, ਬਾਦਲ ਸਾਹਿਬ ਡਾਇਰੈਕਟਲੀ ਕਹਿੰਦੇ ਕਿ ਸਾਹਮਣੇ ਆ ਕੇ ਇੱਕ ਚੀਜ਼ ਦਿਖਾ ਦੇਣ। ਆਮ ਆਦਮੀ ਪਾਰਟੀ ਦੀ ਸਰਕਾਰ ਹੀ ਨਹੀਂ, ਕਾਂਗਰਸ ਦੀ ਸਰਕਾਰ ਵੀ ਆ ਕੇ ਆਪਣੇ ਪ੍ਰੋਜੈਕਟਸ ਗਿਣਾ ਦੇ। ਤੇ ਗੱਲ ਇੰਨੀ ਕੁ ਹੈ ਕਿ ਹੁਣ ਜਦ ਤੁਸੀਂ ਇੱਕ ਚੇਂਜ ਲੈ ਕੇ ਆਉਂਗੇ, ਦੇਖੋ, ਇਹ ਗੱਲ ਤਾਂ ਮੈਂ ਆਪਣੇ ਫਾਦਰ ਸਾਹਿਬ ਤੋਂ ਹੀ ਸਿੱਖੀ ਹੈ ਕਿ ਇੱਕ ਪੰਜਾਬੀ ਸਾਡੇ ਨਾ ਗੁੱਸਾ ਬਹੁਤ ਹੁੰਦਾ ਤੇ ਅਸੀਂ ਉਹ ਗੁੱਸੇ 'ਚ ਆ ਕੇ ਇੱਕ ਇਹੋ ਜਿਹੀ ਸਰਕਾਰ ਨੂੰ ਆਪਣੇ ਸਿਰ ਤੇ ਬਿਠਾ ਲਿਆ, ਜਿਹੜੀ ਸਰਕਾਰ ਨੂੰ ਹੁਣ ਉਹਨਾਂ ਦੀ ਆਪਣੀ ਦਿੱਲੀ ਨੇ ਵੀ ਕੱਢ ਦਿੱਤਾ ਹੈ ਨਾ ਜੀ। ਤੇ ਜਿਹੜੀ ਦੂਸਰੇ ਹੈਗੇ ਨੇ ਸਾਡੇ ਕਾਂਗਰਸ ਵਾਲੇ, ਉਹਨਾਂ ਨੂੰ ਤਾਂ ਹਾਲੇ ਤੱਕ ਸੈਂਟਰ 'ਚ ਨਹੀਂ ਕਿਸੇ ਨੇ ਚੂਜ਼ ਕੀਤਾ, ਉਹ ਹਾਲੇ ਤੱਕ ਆਪੋਜੀਸ਼ਨ 'ਚ ਬੈਠੇ ਨੇ। ਸੋ ਇੱਕ ਹਾਈ ਟਾਈਮ ਹੈ ਕਿ ਆਪਾਂ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਆਪਣੇ ਪੰਜਾਬ ਦੀ ਸਟੇਟ ਪਾਰਟੀ ਨੂੰ ਅੱਗੇ ਲੈ ਕੇ ਆਇਆ ਜਾਵੇ। ਦੂਸਰੀ ਗੱਲ, ਸਾਨੂੰ ਕਿਉਂ ਵੋਟ ਪਾਇਆ ਜਾਵੇ? ਜਿੱਦਾਂ ਮੈਂ ਆਪਣੀ ਗੱਲ ਸ਼ੁਰੂ ਕੀਤੀ ਕਿ ਅਸੀਂ ਦੇਖੋ ਇੱਕ ਪੜ੍ਹੇ ਲਿਖੇ ਬੈਕਗ੍ਰਾਉਂਡ ਚੋਂ ਬਿਲੋਂਗ ਕਰਦੇ ਹਾਂ। ਮੇਰੇ ਫਾਦਰ ਇੱਕ ਲਾਇਰ ਨੇ, ਮੇਰੇ ਦਾਦਾ ਜੀ ਇੱਕ ਲਾਇਰ ਸੀਗੇ ਤੇ ਮੇਰੇ ਬ੍ਰਦਰ we he is a lawyer, ਤੇ ਅਸੀਂ ਸਾਰੇ ਇੱਕ ਪ੍ਰੋਫੈਸ਼ਨਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਤੇ ਸਾਨੂੰ ਪਤਾ ਹੈ ਕਿ ਬੀਇੰਗ ਪਿਲਰ ਆਫ ਸੁਸਾਇਟੀ ਕਿਹੜਾ ਦਰਵਾਜ਼ਾ ਜਾ ਕੇ ਖਟਖਟਾਉਣਾ ਹੈ, ਕਿੱਥੇ ਜਾ ਕੇ ਕਿਹੜੀ ਗੱਲ ਕਰਨੀ ਹੈ, ਕੌਣ ਰਾਈਟ ਪਰਸਨ ਹੈ ਜਿਹਨੂੰ ਅਸੀਂ ਅਪਰੋਚ ਕਰ ਸਕਦੇ ਹਾਂ ਡਿਫਰੈਂਟ ਕੰਮਾਂ ਲਈ। ਅਸੀਂ ਇੰਨੇ ਦਿਨ ਕੈਂਪੇਨਿੰਗ ਦੇ, I think ਹਰ ਇੱਕ ਨੂੰ ਆਪਣੇ ਫੇਸਬੁੱਕ, ਆਪਣੇ ਇੰਸਟਾਗ੍ਰਾਮ ਦੇ ਥਰੂ ਇੱਕੋ ਚੀਜ਼ ਦਿਖਾਈ ਹੈ ਕਿ ਹਾਲੇ ਤੱਕ ਵੱਡੇ ਪੋਲੀਟੀਸ਼ੀਅਨਸ ਜੋ ਕਲੇਮਸ ਕਰਦੇ ਆਏ ਆ, ਇੱਕ ਕਹਿੰਦੇ ਆ ਨਾ ਜਿਵੇਂ ਇੱਕ ਗਮਲਾ ਹੈ, ਉਹ ਗਮਲੇ ਨੂੰ ਬਾਹਰੋਂ ਤਾਂ ਸਜਾਤਾ ਪਰ ਅੰਦਰੋਂ ਜੇ ਉਹ ਖੋਖਲਾ ਹੈ, ਸਮਝ ਗਏ ਗੱਲ ਨੂੰ? ਉਹਨਾਂ ਨੇ ਬਾਹਰੋਂ ਸਜਾ ਕੇ ਤਾਂ ਦਿਖਾਤਾ ਸੀ ਆਹ ਪ੍ਰੋਜੈਕਟ ਕਰਤਾ, ਉਹ ਪ੍ਰੋਜੈਕਟ ਕਰਤਾ, ਅੰਦਰੋਂ ਤਾਂ ਹਾਲੇ ਉਹ ਖੋਖਲੇ ਨੇ ਤੇ ਵਾਅਦੇ ਤਾਂ ਉਹਨਾਂ ਨੇ ਪੂਰੇ ਕੀਤੇ ਨਹੀਂ। ਤਾਂ ਉਹਨਾਂ ਨੂੰ ਕੁਐਸਚਨ ਕਰਨ ਲਈ ਵੀ ਤੁਹਾਨੂੰ ਇੱਕ ਆਪੋਜੀਸ਼ਨ ਦਾ ਮੈਂਬਰ ਚਾਹੀਦਾ, ਤਾਂ ਕਰਕੇ ਸਾਨੂੰ ਵੋਟ ਪਾਓ।
ਜਿਵੇਂ ਤੁਸੀਂ ਵੀ ਇੱਕ ਧੀ ਹੋ, ਹੈ ਨਾ, ਦਿਲਰੋਜ਼ ਦਾ ਮਾਮਲਾ ਬਹੁਤ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਜੁੜਿਆ ਹੋਇਆ, ਉਹਨਾਂ ਦੀ ਫੈਮਿਲੀ ਵੀ ਤੁਹਾਡੇ ਪਿਤਾ ਲਈ ਪ੍ਰਚਾਰ ਕਰ ਰਹੀ ਹੈ ਨਾ, ਉਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਕਿ ਫਾਈਨਲੀ ਕੋਈ ਇਦਾਂ ਦੇ ਲੋਕੀ ਸਾਡੇ ਨਾਲ ਜੁੜੇ ਨੇ, ਕਿਉਂਕਿ ਦੇਖੋ ਮੇਰੇ ਫਾਦਰ ਸਾਹਿਬ ਨੇ ਕੋਈ ਇੱਕ ਕੇਸ ਤਾਂ ਲੜਿਆ ਨਹੀਂ, ਮੇਰੇ ਫਾਦਰ ਸਾਹਿਬ ਨੇ ਬਹੁਤ ਕੇਸਸ ਲੜੇ ਨੇ। ਉਹਨਾਂ ਦੇ ਸਾਲ ਦੇ ਮਤਲਬ I think 111 plus ਕੁਛ ਇੰਨਾ ਕੁ ਨੰਬਰ ਹੈ ਮਿਨੀਮਮ, ਮੈਕਸਿਮਮ ਦੀ ਲਿਮਿਟ ਨਹੀਂ ਹੈ, ਮਿਨੀਮਮ ਉਹ ਜਿਹੜੇ pro bono free of cost cases ਲੜਦੇ ਨੇ। ਬਹੁਤ ਘੱਟ ਲੋਕਾਂ ਨੂੰ ਆਹ ਗੱਲ ਪਤਾ ਹੈ। ਤੇ ਇੱਕ ਦਿਲਰੋਜ਼ ਬੇਟੀ ਦਾ ਕੇਸ ਇਦਾਂ ਦਾ ਹੈ ਜੋ ਸਾਡੇ ਸਾਰਿਆਂ ਦੇ ਦਿਲਾਂ ਨੂੰ ਬਹੁਤ, ਜਿਹਨੂੰ ਕਹਿੰਦੇ ਆ ਨਾ, ਦਿਲ ਦੇ ਨੇੜੇ ਵੀ ਹੈ। ਸਾਨੂੰ ਅੱਜ ਵੀ ਉਸ ਬੇਟੀ ਦਾ ਬਹੁਤ ਦੁੱਖ ਆਉਂਦਾ ਹੈ, ਕਿਉਂਕਿ ਉਹ ਸਿਰਫ ਉਹ ਮਾਪਿਓ ਦੀ ਬੇਟੀ ਨਹੀਂ ਰਹੀ, ਉਹ ਸਾਡੇ ਸਾਰਿਆਂ ਦੀ, ਪੂਰੇ ਪੰਜਾਬ ਦੀ ਧੀ ਹੈ, ਹੈਨਾ। ਤੇ ਇੱਕ ਤਾਂ ਮੈਨੂੰ ਦੁੱਖ ਵੀ ਆਉਂਦਾ ਕਿਉਂਕਿ ਜਦ ਮੈਂ ਉਹਨੂੰ ਯਾਦ ਕਰਦੀ ਹਾਂ, ਇੱਕ ਬੱਚਾ ਦਿਮਾਗ 'ਚ ਆਉਂਦਾ ਹੈ ਨਾ। ਪਰ ਜਦ ਮੈਂ ਉਹਦੇ ਮੰਮੀ ਨੂੰ ਦੇਖਦੀ ਹਾਂ, ਉਹਦੇ ਦਾਦਾ ਜੀ, ਉਹਦਾ ਛੋਟਾ ਭਰਾ ਅਗਮ, ਛੋਟਾ ਮੁੰਡਾ ਹੈ, ਸਮਰ ਵੇਕੇਸ਼ਨ 'ਚ ਕਹਿੰਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਅਗਮ, ਨਾਨੀ ਘਰ ਨਹੀਂ ਜਾਣਾ? ਕਹਿੰਦਾ ਨਹੀਂ, ਕਹਿੰਦਾ ਮੈਂ ਆਪਣੇ ਦਾਦਾ ਜੀ, ਘੁੰਮਣ ਦਾਦਾ ਜੀ ਦੇ ਨਾਲ ਆ ਤੇ ਮੈਂ ਉਹਨਾਂ ਦੇ ਨਾਲ ਹੀ ਲੱਗਣਾ। ਉਹ ਬੱਚੇ 'ਚ ਇੰਨਾ ਜਜ਼ਬਾ ਹੈ ਤੇ ਉਹ ਫੈਮਿਲੀ ਸਾਡਾ ਬਹੁਤ ਸਾਥ ਦੇ ਰਹੀ ਹੈ ਤੇ ਮੈਂ ਬਹੁਤ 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 ਸ਼ੁਕਰਗੁਜ਼ਾਰ ਹਾਂ ਉਹਦੀ ਮੰਮੀ ਦੇ ਕਿ ਉਹ ਇੰਨਾ ਟਾਈਮ ਕੱਢ ਕੇ ਆਪਣਾ, ਇੱਕ ਮਾਂ ਵਾਸਤੇ ਇਹੋ ਜਿਹੀ ਗੱਲ ਕਰਨੀ ਬਾਰ-ਬਾਰ ਬਹੁਤ ਔਖੀ ਹੈ। ਪਰ ਮੈਂ ਤਾਂ ਉਹਨਾਂ ਨੂੰ ਸਾਫ਼ ਵੀ ਕਹਿਤਾ ਸੀਗਾ, ਮੈਂ ਕਿਹਾ ਦੀਦੀ, ਤੁਹਾਡੇ ਲਈ ਔਖਾ ਹੋਏਗਾ, ਤੁਸੀਂ ਨਾ ਕੁਝ ਵੀ ਕਰੋ। ਪਰ ਉਹਨਾਂ 'ਚ ਇੰਨਾ ਜਜ਼ਬਾ, ਉਹ ਕਹਿੰਦੇ ਕਿ ਲੋੜ ਹੈ, ਕਿਉਂਕਿ ਕਹਿੰਦੇ ਕਿ ਹੁਣ ਮੇਰਾ ਬੇਟਾ ਵੀ ਤਾਂ ਹੈ, ਉਹਨੇ ਵੀ ਤਾਂ ਅੱਗੇ ਪੰਜਾਬ 'ਚ ਰਹਿਣਾ। ਕਹਿੰਦੇ ਜਦ ਆਪਾਂ ਇਦਾਂ ਦੇ ਰਿਪਰੈਜ਼ੈਂਟੇਟਿਵਸ ਲੈ ਕੇ ਆਵਾਂਗੇ ਤਾਂ ਹੀ ਸਾਡੇ ਬੱਚਿਆਂ ਦਾ ਫਿਊਚਰ ਸਿਕਿਉਰ ਹੈ, ਜੋ ਇੱਕ ਲਾਅ ਐਂਡ ਆਰਡਰ ਸਿਸਟਮ ਨੂੰ ਇੱਕ ਸਟ੍ਰੀਮਲਾਈਨ ਕਰੇ, ਸਮਝੇ ਕਿ ਕਿਆ ਇਸ time need of the hour ਹੈ। ਤਾਂ ਕਰਕੇ ਉਹ ਸਾਡੇ ਨਾਲ ਜੁੜੇ ਨੇ।
ਜਿਵੇਂ ਆਪਾਂ ਦਿਲਰੋਜ਼ ਦੀ ਗੱਲ ਕੀਤੀ ਹੈ ਨਾ, ਹਰ ਮਾਂ-ਬਾਪ ਲਈ ਬੱਚੇ ਬਹੁਤ ਅਹਿਮ ਹੁੰਦੇ ਹਨ। ਤੁਸੀਂ ਵੀ, ਤੁਹਾਡੀ ਵੀ ਕਹਿੰਦੇ ਸਿਹਤ ਅੱਜ ਕੱਲ੍ਹ ਠੀਕ ਨਹੀਂ ਹੈਗੀ ਹੈ ਨਾ, ਤੁਹਾਡੇ ਪਿਤਾ ਜੀ ਨੇ ਰੋਕਿਆ ਨਾ ਕਰੋ ਪ੍ਰਚਾਰ ਹੈ ਨਾ, ਕਿਉਂ ਸਿਹਤ ਠੀਕ ਨਹੀਂ ਹੈਗੀ?
ਚਲੋ ਮੈਂ ਇੱਕ ਬੜੀ ਪਰਸਨਲ ਗੱਲ ਦੱਸਦੀ ਹਾਂ। ਮੈਂ ਹਲੇ ਆਪਣੇ ਆਪ ਦੇ 7th month ਦੇ ਵਿੱਚ ਹਾਂ ਤੇ ਮੇਰੇ ਫਾਦਰ ਸਾਹਿਬ ਨੇ ਜਿਸ ਦਿਨ ਟਿਕਟ ਅਨਾਉਂਸ ਹੋਈ ਸੀਗੀ ਤੇ ਮੈਂ ਬਹੁਤ ਹੀ ਪ੍ਰਾਊਡ ਡਾਟਰ ਆ, ਹੈ ਨਾ, ਤੇ ਮੈਂ ਬਹੁਤ ਖੁਸ਼ ਵੀ ਸੀਗੀ, ਹੈ ਨਾ। ਤੇ ਪਾਪਾ ਨੇ ਇੱਕੋ ਗੱਲ ਕਹੀ, ਕਹਿੰਦੇ ਜੇ ਤੂੰ ਆਪਣੀ ਸਿਹਤ ਨਾਲ ਥੋੜਾ ਜਿਹਾ ਵੀ ਕੋਈ ਰਿਸਕ ਲਿੱਤਾ, ਕਹਿੰਦੇ ਮੈਂ ਹਲੇ, ਕਹਿੰਦਾ ਸਭ ਛੱਡ ਦੂੰਗਾ, ਤੂੰ ਠੀਕ ਰਹਿਣੀ ਚਾਹੀਦੀ ਹੈ। ਮੇਰੇ ਹਸਬੰਡ ਨੇ ਸਚਨ ਬਹੁਤ ਸਪੋਰਟਿਵ ਹੈ, ਮੇਰੇ ਇਨ-ਲਾਜ਼ ਹੈਗੇ ਨੇ ਬਹੁਤ ਸਪੋਰਟਿਵ ਹੈ, ਮੇਰਾ ਬਹੁਤ ਧਿਆਨ ਰੱਖਿਆ ਜਾ ਰਿਹਾ ਹੈ। ਪਰ ਇੱਕ ਧੀ ਹੋਣ ਦੇ ਨਾਤੇ ਮੇਰਾ ਫਰਜ਼ ਹੈ, ਇਹ ਸਿਰਫ ਮੇਰਾ ਨਹੀਂ, ਇਹ ਮੇਰੇ ਆਉਣ ਵਾਲੇ ਬੱਚੇ ਦਾ ਵੀ ਫਰਜ਼ ਹੈ ਆਪਣੇ ਨਾਨੇ ਵਾਸਤੇ ਕਿ ਅਸੀਂ ਉਹਨਾਂ ਦੇ ਇੰਨੇ ਸਾਲਾਂ ਦੀ ਮਿਹਨਤ ਨੂੰ, ਜੇ ਇੰਨੇ ਸਾਲ ਉਹਨਾਂ ਨੇ ਆਪਣੀ ਸੁਸਾਇਟੀ ਨੂੰ ਦਿੱਤੇ ਤਾਂ ਅਸੀਂ ਉਹਨਾਂ ਦੇ ਨਾਲ ਲੱਗ ਕੇ ਇਸ ਮਿਹਨਤ ਨੂੰ ਰੰਗ ਲੈ ਕੇ ਆਈਏ। ਤੇ ਮੈਨੂੰ ਲੱਗਦਾ ਇਹ ਤਾਂ ਇੱਕ ਬਹੁਤ ਛੋਟੀ ਜਿਹੀ ਦੇਣ ਹੈ ਜੋ ਮੈਂ ਆਪਣੇ ਫਾਦਰ ਸਾਹਿਬ ਵਾਸਤੇ ਕਰ ਸਕਦੀ ਹਾਂ, ਬਹੁਤ ਹੀ ਛੋਟੀ। ਜਿੰਨਾ ਸਾਰੀ ਉਮਰ ਉਹਨਾਂ ਨੇ ਆਪਣੇ ਬੱਚਿਆਂ ਦਾ ਕੀਤਾ ਹੈ, ਮੇਰਾ, ਮੇਰੇ ਬ੍ਰਦਰ ਦਾ, ਭਾਬੀ ਹੋ ਗਏ, ਹਸਬੰਡ ਹੋ ਗਏ, ਮੈਨੂੰ ਲੱਗਦਾ ਹੈ ਕੋਈ ਵੀ ਧੀ ਆਪਣੇ ਪਿਓ ਦਾ ਕਦੇ ਮੋੜ ਹੀ ਨਹੀਂ ਸਕਦੀ ਹੈ ਜੀ। ਨਾਲੇ ਇਹ ਗੱਲ ਮੈਂ ਕੱਲ ਰਾਤ ਹੀ ਕਿਸੇ ਨੂੰ ਕਹਿ ਕੇ ਹਟੀ ਹਾਂ ਕਿ ਜੇ ਮੈਂ ਆਪਣੇ ਫਾਦਰ ਸਾਹਿਬ ਦੇ ਵਰਗੀ 5% ਵੀ ਬਣ ਜਾ, ਜਿੱਦਾਂ ਦੇ ਉਹਨਾਂ ਦੇ ਕਰਮ ਹੈ, ਜਿੱਦਾਂ ਦੇ ਮੇਰੇ ਦਾਦਾ ਜੀ ਦੇ ਕਰਮ ਸੀਗੇ, ਤਾਂ ਮੈਂ ਕਹਿੰਦੀ ਹਾਂ ਮੇਰੀ ਜ਼ਿੰਦਗੀ ਪਾਰ ਹੈ। ਗੁਰੂ ਸਾਹਿਬ ਬਸ ਇੰਨੀ ਕੁ ਮਿਹਰ ਰੱਖਣ, ਕੁਛ ਇਦਾਂ ਦਾ ਮੇਰੇ ਤੋਂ ਵਧੀਆ ਕਰਵਾ ਦੇ। ਸੋ ਇਹ ਬਹੁਤ ਛੋਟੀ ਚੀਜ਼ ਹੈ ਜੀ।
ਜਿਵੇਂ ਘੁੰਮਣ ਸਾਹਿਬ ਹੀ ਹੈ ਜਿਹੜੇ ਇਲੈਕਸ਼ਨ ਸਿਆਸਤ ਦੇ ਵਿੱਚ, ਉਹਨਾਂ ਦਾ ਵੀ ਕੋਈ ਬਹੁਤਾ ਤਜਰਬਾ ਨਹੀਂ, ਕਿਉਂਕਿ ਪਹਿਲੀ ਵਾਰ ਇਲੈਕਸ਼ਨ ਲੜਿਆ। ਤੁਹਾਡੇ ਪੂਰੇ ਪਰਿਵਾਰ ਦੇ ਮੈਨੂੰ ਲੱਗਦਾ ਪਹਿਲੀ ਇਲੈਕਸ਼ਨ ਹੋਣੀ ਹੈ ਨਾ। ਇਸ ਇਲੈਕਸ਼ਨ 'ਚ ਕਿੱਦਾਂ ਦੇ ਤਜਰਬੇ ਆਏ?
ਪਹਿਲੀ ਗੱਲ ਮੈਂ ਕਹੂੰਗੀ, ਇਹ ਸਾਡੀ ਸਿਆਸਤੀ ਤੌਰ ਤੇ ਪਹਿਲੀ ਇਲੈਕਸ਼ਨ ਹੈ, ਪਰ ਮੇਰੇ ਫਾਦਰ ਸਾਹਿਬ ਪੰਜ ਵਾਰ ਬਾਰ ਦੇ ਪ੍ਰੈਜ਼ੀਡੈਂਟ ਰਹੇ ਹੈ, ਤਾਂ ਆਏਂ ਨਹੀਂ ਕਿ ਅਸੀਂ ਬਿਲਕੁਲ ਹੀ ਨਹੀਂ ਵਾਕਿਫ ਹਾਂ ਇਸ ਮਾਹੌਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸਾਡਾ ਪਿਆਰ ਪੁਰਾਣਾ ਹੈ। ਅਸੀਂ ਕਦੇ ਅੱਗੇ ਨਹੀਂ ਵਧੇ, ਪਰ ਪਿੱਛੋਂ ਅਸੀਂ ਹਮੇਸ਼ਾ ਰਿਪਰੈਜ਼ੈਂਟ ਕਰਦੇ ਰਹੇ ਹਾਂ ਹਰ ਤਰੀਕੇ ਦੇ ਵਿੱਚ। ਤੇ ਕਈ ਇਲੈਕਸ਼ਨਸ, ਜਿਵੇਂ ਸਾਡੇ ਗਰੇਵਾਲ ਸਾਹਿਬ ਸੀਗੇ, ਹੈਗੇ ਨੇ, ਬਹੁਤ ਮੇਰੇ ਰਿਸਪੈਕਟਡ ਨੇ, ਬਹੁਤ ਪਿਆਰ ਹੈ। ਤੇ ਹੁਣ ਰਣਜੀਤ ਅੰਕਲ ਦੀ ਜਦ ਇਲੈਕਸ਼ਨਸ ਨਿਕਲੀਆਂ, ਉਹਨਾਂ 'ਚ ਮੈਂ ਨਾਲ ਲੱਗ ਕੇ ਦੇਖਿਆ ਹੈ। ਮੈਂ ਆਪ ਸਟੂਡੈਂਟ ਪਾਰਟੀ ਦੇ ਵਿੱਚ ਕਾਫੀ ਰਹੀ ਹਾਂ, ਕਿਉਂਕਿ ਮੈਂ ਪੰਜਾਬ ਯੂਨੀਵਰਸਿਟੀ ਦੀ ਮੇਰੀ ਐਜੂਕੇਸ਼ਨ ਹੈ ਸਾਰੀ, ਤੇ ਤਜਰਬਾ ਬਹੁਤ ਵਧੀਆ ਚੱਲ ਰਿਹਾ ਹੈ। ਤੇ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੂੰਗੀ, ਖੁਸ਼ੀ ਹੈ ਮੇਰੀ, ਮੈਂ ਬਹੁਤ, ਜਿਹਨੂੰ ਕਹਿੰਦੇ ਨਾ, ਮਾਣ ਮਹਿਸੂਸ ਕਰਦੀ ਹਾਂ ਕਿ ਜਦ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ, ਹਰ ਇਨਸਾਨ ਨੇ ਪੂਰੀ ਇਲੈਕਸ਼ਨ ਦੇ ਵਿੱਚ ਅੱਜ ਤੱਕ ਇੱਕ ਗੱਲ ਕਹੀ ਹੈ ਕਿ ਬਾਦਲ ਸਾਹਿਬ ਨੇ ਕੈਂਡੀਡੇਟ ਬਹੁਤ ਵਧੀਆ ਹੀਰਾ ਬੰਦਾ ਚੁਣਿਆ। ਤੇ ਇੰਨਾ I think ਅੱਛਾ ਕੈਂਪੇਨ ਮੈਨੂੰ ਮਿਲਿਆ for the very first time ਜੋ ਅਸੀਂ ਕਰ ਰਹੇ ਹਾਂ, ਇਹ ਬਹੁਤ ਰੇਅਰ ਹੈ।
ਲੋਕਾਂ ਨੂੰ ਕੁਝ ਅਪੀਲ ਕਰਨੀ ਚਾਹੋਗੇ ਹਲਕਾ ਪੱਛਮੀ ਦੇ ਨੂੰ?
ਮੈਂ ਹਾਂਜੀ, ਪਲੀਜ਼, ਮੈਂ ਲੋਕਾਂ ਨੂੰ ਇੱਕੋ ਅਪੀਲ ਕਰਨਾ ਚਾਹੂੰਗੀ, ਵੋਟਾਂ ਨੂੰ ਰਹਿ ਗਏ ਨੇ 3 ਦਿਨ ਤੇ ਅਸੀਂ ਗਰਾਊਂਡ ਲੈਵਲ ਤੇ ਸਭ ਨਾਲ ਜਾ ਕੇ ਗੱਲ ਕਰ ਚੁੱਕੇ ਹਾਂ। ਤੁਸੀਂ ਪਲੀਜ਼ ਇਸ ਵਾਰ ਆਪਣਾ ਕੈਂਡੀਡੇਟ ਸਿਲੈਕਟ ਕਰੋ, ਮੈਰਿਟ ਬੇਸਿਸ ਤੇ ਕਰੋ। 1.5 ਸਾਲ ਵੈਸੇ ਤਾਂ ਬਹੁਤ ਘੱਟ ਸਮੇਂ ਹੁੰਦਾ ਹੈ, ਪਰ ਜਿਹਨੇ ਕੰਮ ਕਰਨਾ ਹੈ ਉਹਦੇ ਲਈ ਆ 1.5 ਸਾਲ ਵੀ ਬਹੁਤ ਲੰਬਾ ਸਮਾਂ, 1.5 ਸਾਲ ਵੀ ਨਹੀਂ, ਸਾਲ ਦੀ ਗੱਲ ਕਰੋ। ਆ ਜ਼ਰੂਰ ਕੰਸੀਡਰ ਕਰੋ ਕਿ ਤੁਸੀਂ ਹਰ ਇੱਕ ਨੂੰ ਮੌਕਾ ਦੇ ਕੇ ਦੇਖਿਆ ਹੈ। ਤੁਸੀਂ ਯਾਦ ਰੱਖੋ ਕਿ ਸਾਡੇ ਬਾਦਲ ਸਾਹਿਬ ਨੇ ਕੀ ਆਪਣੇ ਲਈ ਵਿਜ਼ਨ ਰੱਖਿਆ ਹੈ, ਕੀ ਉਹ ਕੰਮ ਕਰਦੇ ਆਏ ਨੇ। And as I've said, we need a representative, ਇੱਕ ਇੱਦਾਂ ਦਾ ਇਨਸਾਨ ਜੋ ਪੜ੍ਹਿਆ ਲਿਖਿਆ ਹੈ, ਇੱਦਾਂ ਦਾ ਇਨਸਾਨ ਜਿਹਦੀ ਸੋਚ ਬਹੁਤ ਪੋਜ਼ਿਟਿਵ ਹੈ, ਜੋ ਆਲਰੇਡੀ ਲੋਕਾਂ 'ਚ ਵਿਚਰਿਆ ਹੋਇਆ ਹੈ, ਨਾ ਗੁੱਸਾ ਹੈ, ਨਾ ਹੰਕਾਰ ਹੈ, ਨਾ ਬਾਹਰੀ ਹੈ, ਆਪਣਾ ਤੁਹਾਡਾ ਆਪਣਾ ਬੰਦਾ ਹੈ, ਤੁਹਾਡੇ ਵੈਸਟ ਹਲਕੇ ਦੀ ਫੈਮਿਲੀ ਆ। ਸਾਡੇ ਤਾਂ ਦੇਖੋ, ਅਸੀਂ ਪੜਦਾਦਾ ਜੀ ਦੇ ਵੇਲਿਓਂ ਇੱਥੇ ਹੀ ਰਹੇ ਹਾਂ। ਦਾਦਾ ਜੀ ਹੋ ਗਏ, ਫਾਦਰ ਸਾਹਿਬ, ਮੈਂ, ਸਾਰੇ ਅਸੀਂ ਇੱਧਰ ਦੇ ਹੀ ਹਾਂ। ਤਾਂ ਆਪਣੀ ਫੈਮਿਲੀ ਚੋਂ ਚੂਜ਼ ਕਰੋ, ਤੁਹਾਡੇ ਆਪਣੇ ਪਰਿਵਾਰ ਦਾ ਬੰਦਾ ਆਏਗਾ, ਤੁਹਾਨੂੰ ਰਿਪਰੈਜ਼ੈਂਟ ਕਰੇਗਾ, ਤਾਂ ਤੁਹਾਡੀ ਸੁਣਵਾਈ ਹੋਏਗੀ। ਬਸ ਇੰਨਾ ਕੁ ਹੈ।
ਇਹ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਸੁਪੁੱਤਰੀ ਇਸ਼ਵੀਨ ਘੁੰਮਣ ਸੀਗੇ, ਜਿਹੜੇ ਕਹਿੰਦੇ ਆ ਕਿ ਲੋਕਾਂ ਨੂੰ ਕੋਈ ਆਪਣੇ ਵਰਗਾ ਤੇ ਆਪਣਾ ਚੁਣਨਾ ਚਾਹੀਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਗੱਲ ਕਰ ਸਕੇ। ਹੁਣ ਨਤੀਜੇ ਦੱਸਣਗੇ ਕਿ ਲੋਕ ਕੀ ਚੁਣਦੇ ਆ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।